Punjab 'ਚ sukha kahlwan ਦੇ ਕਤਲ ਤੋਂ ਬਾਅਦ ਚਰਚਾ ਵਿੱਚ ਆਏ vicky gonder gangster ਦਾ ਥਾਂ ਟਿਕਾਣਾ ਲੱਭਣ ਵਿੱਚ ਸੁੱਖਾ ਗੈਂਗ ਵੀ ਲੱਗਾ ਹੋਇਆ ਹੈ। sukha kahlwan ਗੈਂਗ ਨੇ ਫੇਸਬੁੱਕ ਦੇ ਜ਼ਰੀਏ ਸਿੱਧੇ ਤੌਰ ਤੇ MEDIA ਤੇ ਪੁਲਿਸ ਦੇ ਨਾਮ ਦੇ ਉੱਤੇ ਇੱਕ ਸੰਦੇਸ਼ ਛੱਡਿਆ ਹੈ। ਗੈਂਗਸਟਰ vicky gonder ਨੂੰ punjab police ਨੇ sukha kahlwan murder ਕੇਸ 'ਚ ਗ੍ਰਿਫਤਾਰ ਕੀਤਾ ਸੀ, ਪਰ ਕੁਝ ਮਹੀਨੇ ਪਹਿਲਾਂ ਉਹ ਨਾਭਾ ਜੇਲ੍ਹ ਨੂੰ ਤੋੜ ਕੇ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ। ਨਾਭਾ ਜੇਲ੍ਹ ਨੂੰ ਪੰਜਾਬ ਦੀ ਸਭ ਤੋਂ ਸੁਰੱਖਿਅਤ ਜੇਲ੍ਹਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਸ ਦੇ ਬਾਵਜੂਦ ਕਾਨੂੰਨ ਤੋਂ ਬੇਖੌਫ vicky gonder ਇਸ ਜੇਲ੍ਹ ਨੂੰ ਤੋੜ ਕੇ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ। vicky gonder ਜੇਲ੍ਹ ਚੋਂ ਫਰਾਰੀ ਤੋਂ ਬਾਅਦ ਇੱਕ ਇੱਕ ਕਰਕੇ ਆਪਣੇ ਸਾਰੇ ਦੁਸ਼ਮਣਾਂ ਨੂੰ ਟਿਕਾਣੇ ਲਾ ਰਿਹਾ ਹੈ। vicky gonder ਦੀ ਇਹਨਾਂ ਹਰਕਤਾਂ ਨੇ punjab police ਦੀ ਨੀਂਦ ਵੀ ਉਡਾਈ ਹੋਈ ਹੈ। ਪਰ ਕੁਝ ਦਿਨ ਪਹਿਲਾਂ ਸ਼ੇਰਾ ਖੁੱਬਨ ਗੈਂਗ ਨੇ ਇਹ ਪੋਸਟ ਫੇਸਬੁੱਕ ਦੇ ਉੱਤੇ ਪਾ ਕੇ ਸਨਸਨੀ ਫੈਲਾਤੀ ਕਿ vicky gonder ਵਿਦੇਸ਼ ਭੱਜ ਗਿਆ ਹੈ। ਇਸ ਦੇ ਜਵਾਬ ਵਿੱਚ ਸੁੱਖਾ ਕਾਹਲੋਂ ਸ਼ਾਰਪ ਸ਼ੂਟਰ ਗਰੁੱਪ ਨੇ ਅੱਜ ਫੇਸਬੁੱਕ ਦੇ ਉੱਤੇ ਕੀ ਲਿਖਿਆ ਹੈ, ਤੁਸੀਂ ਆਪ ਹੀ ਪੜ੍ਹੋ। ਇਹ ਸੰਦੇਸ਼ MEDIA ਤੇ ਪੁਲਿਸ ਦੇ ਨਾਮ ਤੇ ਵੀ ਛੱਡਿਆ ਗਿਆ ਹੈ। ਇਸ ਵਿੱਚ ਸਿੱਧੇ ਤੌਰ ਤੇ sukha kahlwan ਗੈਂਗ ਨੇ ਕਿਹਾ ਹੈ ਕਿ ਬਰਾੜ ਮੋਗੇਵਾਲਾ ਨੂੰ ਛੱਡਣ ਦੇ ਪਿੱਛੇ ਉਹਨਾਂ ਦਾ ਇਰਾਦਾ ਸਿਰਫ ਇਹੀ ਸੀ ਕਿ ਉਹ ਕਿਸੇ ਦੀ ਜਾਨ ਬੇਵਜ੍ਹਾ ਨਹੀਂ ਲੈਣਾ ਚਾਹੁੰਦੇ। sukha kahlwan ਦੇ ਖਾਸ ਮੰਨੇ ਜਾ ਰਹੇ ਪ੍ਰੀਤ ਫਗਵਾੜਾ ਵੱਲੋਂ ਛੱਡੇ ਗਏ ਇਸ ਸੰਦੇਸ਼ ਵਿੱਚ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਉਹ ਹਰ ਹਾਲ 'ਚ ਬਦਲਾ ਲੈਣਗੇ। ਇੱਕ ਫੋਟੋ ਵੀ ਇਸ ਪੋਸਟ ਦੇ ਨਾਲ ਪਾਈ ਗਈ ਹੈ, ਜਿਸ ਉੱਤੇ ਲਿਖਿਆ ਹੈ, ਹਮਾਰੀ ਜ਼ਿੰਦਗੀ ਕਾ ਇੱਕ ਹੀ ਮਕਸਦ ਹੈ, ਬਦਲਾ। ਇਸ ਪੋਸਟ ਦੇ ਜ਼ਰੀਏ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ vicky gonder ਵਿਦੇਸ਼ ਨਹੀਂ ਭੱਜਿਆ, ਇੱਥੇ ਹੀ ਹੈ ਤੇ ਸੁੱਖਾ ਗੈਂਗ ਉਸ ਨੂੰ ਮਾਰ ਕੇ ਇਸ ਗੱਲ ਦਾ ਸਬੂਤ ਦੇਵੇਗਾ। ਹੈਰਾਨੀ ਦੀ ਗੱਲ ਹੈ ਕਿ sukha kahlwan ਗੈਂਗ ਤੇ vicky gonder ਗੈਂਗ ਵਿੱਚ ਸੋਸ਼ਲ MEDIA ਤੇ ਵੀ ਵਾਰ ਤੇਜ਼ ਹੁੰਦੀ ਰਹੀ ਹੈ। ਬਰਾੜ ਮੋਗੇਵਾਲਾ ਜਿੱਥੇ ਗੌੰਡਰ ਗੈਂਗ ਦੇ ਹੱਕ ਵਿੱਚ ਪੋਸਟ ਪਾਉਂਦਾ ਸੀ ਤੇ sukha kahlwan ਗੈਂਗ ਨੇ ਬਰਾੜ ਮੋਗੇਵਾਲਾ ਨੂੰ ਕੁੱਟ ਕੇ ਉਸ ਦੀ ਵੀਡੀਓ ਫੇਸਬੁੱਕ ਤੇ ਪਾ ਦਿੱਤੀ। ਇਸ ਘਟਨਾ ਤੋਂ ਬਾਅਦ ਦੋਨਾਂ ਗੈਂਗਾਂ ਦੇ ਵਿੱਚ ਤਲਖੀ ਇੱਕ ਵਾਰ ਫੇਰ ਵੱਧ ਗਈ ਹੈ। ਪਰ ਸਵਾਲ ਇਹ ਉੱਠਦਾ ਹੈ ਕਿ ਫੇਸਬੁੱਕ ਦੇ ਉੱਤੇ ਸ਼ਰੇਆਮ ਇੱਕ ਦੂਜੇ ਨੂੰ ਧਮਕੀਆਂ ਦੇ ਰਹੇ ਗੈਂਗ ਪੁਲਿਸ ਤੋਂ ਬੇਖੌਫ ਨਜ਼ਰ ਆ ਰਹੇ ਨੇ। ਸ਼ਰੇਆਮ ਇੱਕ ਦੂਜੇ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। punjab police ਬਦਲੇ ਦੀ ਅੱਗ ਨੂੰ ਰੋਕ ਪਾਉਂਦੀ ਹੈ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ। DainikMail Punjabi T V ਦੀ ਰਿਪੋਰਟ।